ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਯੋਗਾ ਕਰਨ ਦੀ ਘਟਨਾ ਤੋਂ ਬਾਅਦ ਹੁਣ SGPC ਜਿਹੜੀ ਹੈ ਸਖਤ ਨਜ਼ਰ ਆ ਰਹੀ ਹੈ। SGPC ਨੇ ਵਿਸ਼ੇਸ਼ ਹਦਾਇਤਾਂ ਜਾਰੀ ਕੀਤੀਆਂ ਨੇ। ਸ਼੍ਰੋਮਣੀ ਕਮੇਟੀ ਦੇ ਵੱਲੋਂ ਸੰਗਤ ਨੂੰ ਅਪੀਲ ਕੀਤੀ ਗਈ ਹੈ ਕਿ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਫੋਟੋਗ੍ਰਾਫੀ ਨਾ ਕੀਤੀ ਜਾਵੇ, ਸਥਾਨ ਦੀ ਪਵਿੱਤਰਤਾ ਨੂੰ ਢਾਹ ਲੱਗ ਸਕਦੀ ਹੈ, SGPC ਵੱਲੋਂ ਕਿਹਾ ਜਾ ਰਿਹਾ। ਸੋ ਫੋਟੋਗ੍ਰਾਫੀ ਨਾ ਕੀਤੀ ਜਾਵੇ, ਇਸ ਦੇ ਨਾਲ ਅਸਥਾਨ ਦੀ ਪਵਿੱਤਰਤਾ ਨੂੰ ਢਾਹ ਲੱਗ ਸਕਦੀ ਹੈ। ਉਹਨਾਂ ਕਿਹਾ ਕਿ ਪਰਿਕਰਮਾ ਤੇ ਡਿਊਟੀ ਤੇ ਮੌਜੂਦ ਸਟਾਫ ਨੂੰ ਚੌਕਸ ਰਹਿਣ ਦੀ ਲੋੜ ਹੈ। ਸੋ ਯੂਟਿਊਬਰ ਨੇ ਪਰਿਕਰਮਾ ਦੇ ਵਿੱਚ ਯੋਗ ਆਸਣ ਕੀਤਾ ਸੀ, ਅਰਚਨਾ ਤੇ ਐਫ ਆਈ ਆਰ ਵੀ ਹੋ ਚੁੱਕੀ ਹੈ, ਮਾਫੀ ਵੀ ਮੰਗ ਚੁੱਕੀ ਹੈ। ਸੋ ਦਰਬਾਰ ਸਾਹਿਬ ਦੇ ਵਿੱਚ ਯੋਗ ਵਿਵਾਦ ਦਾ ਇਹ ਮਾਮਲਾ ਹੈ। SGPC ਨੇ ਹੁਣ ਕੁਝ ਹੋਰ ਨਿਯਮ, ਨਵੇਂ ਨਿਯਮ ਜਿਹੜੇ ਨੇ ਉਹ ਜਾਰੀ ਕੀਤੇ ਨੇ। ਪਰਿਕਰਮਾ ਦੇ ਵਿੱਚ ਫੋਟੋਗ੍ਰਾਫੀ ਤੇ ਪਾਬੰਦੀ ਦੀ ਗੱਲ ਕਹੀ ਜਾ ਰਹੀ ਹੈ ਇਹਨਾਂ ਨਿਯਮਾਂ ਦੇ ਤਹਿਤ। ਸੋ ਅਰਚਨਾ ਤੇ ਐਫ ਆਈ ਆਰ ਵੀ ਹੋ ਚੁੱਕੀ ਹੈ। ਪਰਿਕਰਮਾ ਦੇ ਵਿੱਚ ਫੋਟੋਗ੍ਰਾਫੀ ਤੇ ਪਾਬੰਦੀ ਦੀ ਗੱਲ ਕਹੀ ਜਾ ਰਹੀ ਹੈ। ਦਰਬਾਰ ਸਾਹਿਬ ਦੇ ਵਿੱਚ ਯੋਗ ਵਿਵਾਦ ਦਾ ਮਸਲਾ ਭਖਿਆ ਸੀ ਤੇ ਜਿਸ ਤੋਂ ਬਾਅਦ ਹੁਣ ਐਕਸ਼ਨ ਮੋਡ ਦੇ ਵਿੱਚ SGPC ਨਜ਼ਰ ਆ ਰਹੀ ਹੈ। ਪਰਿਕਰਮਾ ਦੇ ਵਿੱਚ ਫੋਟੋਗ੍ਰਾਫੀ ਤੇ ਪਾਬੰਦੀ ਦੀ ਗੱਲ ਕਹੀ ਜਾ ਰਹੀ ਹੈ ਕਿ ਪਰਿਕਰਮਾ ਦੇ ਵਿੱਚ ਫੋਟੋਗ੍ਰਾਫੀ ਜਿਹੜੀ ਨਾ ਕੀਤੀ ਜਾਵੇ। ਸੋ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਫੋਟੋਗ੍ਰਾਫੀ ਨਾ ਕੀਤੀ ਜਾਵੇ।
ਸਮੁੱਚਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਰਿਕਰਮਾ ਦਾ, ਉਹਦੀ ਜਿਹੜੇ ਸੇਵਾ ਸੰਭਾਲ ਲਈ ਜਿਹੜੀ ਸਾਡੀ ਸੇਵਾਦਾਰਾਂ ਦੀ ਡਿਊਟੀਆਂ ਲੱਗਦੀਆਂ ਵਾ, ਉਸ ਸੰਬੰਧੀ ਜਿਹੜੀ ਆ ਅੱਜ ਮੀਟਿੰਗ ਕੀਤੀ ਗਈ ਆ, ਜਿਸ ਵਿੱਚ ਜਿਹੜੇ ਸਾਡੇ ਮੁਲਾਜ਼ਮ ਚੌਵੀ ਘੰਟੇ ਦਿਨ ਰਾਤ ਅੰਦਰ ਪਰਿਕਰਮਾ 'ਚ ਡਿਊਟੀ ਕਰਦੇ ਆ, ਉਹਨਾਂ ਕੋਲੋਂ ਸੁਝਾਅ ਲਏ ਆ, ਉਹਨਾਂ ਦੀਆਂ ਦੁੱਖ ਤਕਲੀਫਾਂ ਸਮਝਦੇ ਆ, ਸੁਣਦੇ ਆ, ਉਹਨਾਂ ਦਾ ਜਿਹੜਾ ਵਾ ਹੱਲ ਕਰਨ ਲਈ ਉਹਨਾਂ ਨੂੰ ਭਰੋਸਾ ਦਿੱਤਾ ਵਾ। ਦੂਸਰਾ, ਜਿਹੜਾ ਬਾਹਰੋਂ ਜਿਵੇਂ ਸੰਗਤ ਆ ਰਹੀ ਹੈ, ਉਸ ਨਾਲ ਕਿਵੇਂ ਸਾਡੇ ਮੁਲਾਜ਼ਮਾਂ ਨੇ ਕਿਸ ਤਰ੍ਹਾਂ ਦਾ ਪਿਆਰ ਮੁਹੱਬਤ ਵਾਲਾ ਵਤੀਰਾ ਕਰਨਾ ਵਾ, ਬੋਲਬਾਣੀ ਚੰਗੀ ਰੱਖਣੀ ਆ, ਸਤਿਕਾਰ ਦੇਣਾ ਵਾ, ਉਸ ਸੰਬੰਧੀ ਜਿਹੜਾ ਉਹਨਾਂ ਨੂੰ ਇਸ ਮੀਟਿੰਗ ਕਰਕੇ ਉਹਨਾਂ ਨੂੰ ਜਿਹੜਾ ਵਾ ਸਮਝਾਇਆ ਵਾ, ਜਾਗਰੂਕ ਕੀਤਾ ਵਾ ਕਿ ਕਿਸੇ ਵੀ ਕਿਸੇ ਧਰਮ ਦੀ ਕਿਸੇ ਵੀ ਕਿਸੇ ਧਰਮ ਦਾ ਤਤਕਾਰ ਜਾਂ ਤਕਰਾਰ ਇੱਥੇ ਨਾ ਕੀਤਾ ਜਾਵੇ।
ਸੋ ਇੱਕ ਹੋਰ ਅਪਡੇਟ ਸਾਂਝੀ ਕਰ ਦਿੰਦੇ ਹਾਂ ਕਿ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਜੋ ਅਰਚਨਾ ਯੂਟਿਊਬਰ ਜਿਸ ਦੇ ਵੱਲੋਂ ਫੋਟੋਗ੍ਰਾਫ ਪਾਈ ਗਈ ਯੋਗ ਆਸਣ ਦੀ ਪਰਿਕਰਮਾ ਦੇ ਵਿੱਚ, ਤਾਂ ਉਸ ਨੂੰ ਜਾਂਚ ਦੇ ਵਿੱਚ ਸ਼ਾਮਲ ਹੋਣ ਦੀ ਗੱਲ ਜਿਹੜੀ ਹੈ ਕਹੀ ਗਈ ਹੈ। ਆਨਲਾਈਨ ਨੋਟਿਸ ਜਿਹੜਾ ਉਹ ਜਾਰੀ ਕੀਤਾ ਗਿਆ। ਹਰਮੀਤ ਮੇਰੇ ਸਹਿਯੋਗੀ ਇਸ ਵੇਲੇ ਫੋਨ ਲਾਈਨ ਦੇ ਉੱਪਰ ਜੁੜੇ ਹੋਏ ਨੇ। ਹਰਮੀਤ, ਮਾਮਲਾ ਉਦਣ ਦਾ ਹੀ ਭਖਿਆ ਹੋਇਆ ਜਿੱਦਣ ਦੀ ਇਹ ਤਸਵੀਰ ਜਿਹੜੀ ਹੈ ਸਾਹਮਣੇ ਆਈ ਪਰਿਕਰਮਾ ਦੇ ਵਿੱਚ ਯੋਗਾ ਦੀ, ਤੇ ਹੁਣ ਜੋ ਐਸਜੀਪੀਸੀ ਦੇ ਵੱਲੋਂ ਐਕਸ਼ਨ ਲਿਆ ਗਿਆ ਕਿ ਫੋਨ ਦੀ ਵਰਤੋਂ ਨਾ ਕੀਤੀ ਜਾਵੇ, ਕੀ ਕੁਝ ਇਹਦੇ ਵਿੱਚ ਕਿਹਾ ਗਿਆ, ਕੀ ਕੁਝ ਨਿਯਮ ਹਦਾਇਤਾਂ ਜਿਹੜੀਆਂ ਜਾਰੀ ਕੀਤੀਆਂ ਗਈਆਂ ਔਰ ਕਿਵੇਂ ਇਸ ਨੂੰ ਯਕੀਨੀ ਬਣਾਇਆ ਜਾਏਗਾ ਕਿ ਪਰਿਕਰਮਾ ਦੇ ਵਿੱਚ ਫੋਨ ਦੀ ਵਰਤੋਂ ਰੋਕੀ ਜਾ ਸਕੇ?
ਇੰਟਰਨੈਸ਼ਨਲ ਯੋਗਾ ਡੇ ਦੇ ਉੱਤੇ ਜਿਸ ਤਰੀਕੇ ਨਾਲ ਇਹ ਫੋਟੋ ਖਿੱਚੀ ਗਈ ਸੀ ਔਰ ਉਸ ਤੋਂ ਬਾਅਦ ਵਾਇਰਲ ਹੋਈ ਅਗਲੇ ਦਿਨ, ਇਸ ਤੋਂ ਬਾਅਦ ਲੈ ਕੇ ਹੁਣ ਤੱਕ ਲਗਾਤਾਰ ਇਹ ਮਾਮਲਾ ਭਖਿਆ ਹੋਇਆ ਹੈ। ਜੇ ਗੱਲ ਕਰੀਏ ਸਿੱਖ ਸੰਗਤਾਂ ਦੇ ਮਨ ਦੇ ਉੱਤੇ ਵੀ ਇਸ ਦਾ ਗਹਿਰਾ ਅਸਰ ਪਿਆ ਔਰ ਪੰਜਾਬ ਪੁਲਿਸ ਦੇ ਵੱਲੋਂ ਅੰਮ੍ਰਿਤਸਰ ਦਾ ਜਿਹੜਾ ਕੋਤਵਾਲੀ ਪੁਲਿਸ ਸਟੇਸ਼ਨ ਹੈ ਉਸ ਵੱਲੋਂ ਜਿਹੜਾ ਨੋਟਿਸ ਹੈ ਉਹ ਜਾਰੀ ਕੀਤਾ ਗਿਆ ਅਰਚਨਾ ਮਕਵਾਨਾ ਨੂੰ, ਕਿਉਂਕਿ ਐਫ ਆਈ ਆਰ ਜਿਹੜੀ ਦਰਜ ਕੀਤੀ ਗਈ ਸੀ ਐਸਜੀਪੀਸੀ ਦੇ ਵੱਲੋਂ ਸ਼ਿਕਾਇਤ ਦਰਜ ਕਰਨ ਤੋਂ ਬਾਅਦ। ਔਰ ਏਡੀਸੀਪੀ ਵਨ ਦਰਪਣ ਆਹਲੂਵਾਲੀਆ ਨੇ ਕਿਹਾ ਕਿ ਨਿਯਮਾਂ ਦੇ ਅਨੁਸਾਰ ਜਿਹੜਾ ਅਰਚਨਾ ਮਕਵਾਨਾ ਦੇ ਖਿਲਾਫ ਜਿਹੜੀ ਐਫ ਆਈ ਆਰ ਦਰਜ ਕੀਤੀ ਗਈ ਹੈ ਉਸ ਮਾਮਲੇ 'ਚ ਪਹਿਲਾਂ ਪੂਰੀ ਜਾਂਚ ਕੀਤੀ ਜਾਵੇਗੀ। ਇਸ ਮਾਮਲੇ ਦੇ ਵਿੱਚ ਅਰਚਨਾ ਜਿਹੜੇ ਆਪਣੇ ਬਿਆਨ ਦਰਜ ਕਰਾਵੇ, ਉਸ ਤੋਂ ਬਾਅਦ ਜਿਹੜੀ ਹੈ ਜਿਹੜੀ ਜਾਂਚ ਹੈ, ਮੁੱਢਲੀ ਜਾਂਚ ਹੈ, ਉਹ ਵੀ ਜਿਹੜੀ ਨਾਲ ਰਲਾ ਕੇ ਫਿਰ ਜੇ ਗ੍ਰਿਫਤਾਰੀ ਉਸ ਦੀ ਬਣਦੀ ਹੈ ਤਾਂ ਉਸ ਦੀ ਗ੍ਰਿਫਤਾਰੀ ਕੀਤੀ ਜਾਵੇਗੀ। ਦੂਜੇ ਪਾਸੇ ਇਹ ਵੀ ਗੱਲ ਦੱਸਦੀ ਹੈ ਕਿ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਰਜਣਾ ਦਿਵਸ ਦੇ ਮੌਕੇ ਜਥੇਦਾਰ ਸਾਹਿਬ ਨੇ ਵੀ ਆਪਣੇ ਸੰਦੇਸ਼ ਦੇ ਵਿੱਚ ਇਹ ਗੱਲ ਆਖੀ ਹੈ ਕਿ ਹਰਿਮੰਦਰ ਸਾਹਿਬ ਕੋਈ ਫੋਟੋਗ੍ਰਾਫੀ ਕਰਨ ਦਾ ਜਾਂ ਕੋਈ ਘੁੰਮਣ ਫਿਰਨ ਦਾ ਸਪੌਟ ਨਹੀਂ ਹੈਗਾ, ਇਹ ਆਸਥਾ ਦਾ ਕੇਂਦਰ ਹੈ, ਰੂਹਾਨੀਅਤ ਦਾ ਕੇਂਦਰ ਹੈ। ਇੱਥੇ ਕਿ ਸੰਗਤਾਂ ਆਉਣ ਤਾਂ ਮਰਿਆਦਾ ਅਨੁਸਾਰ ਇੱਥੇ ਦਰਸ਼ਨ ਕਰਨ ਔਰ ਫੋਨ ਦੀ ਵਰਤੋਂ ਜਿਹੜੀ ਹੈ ਐਸਜੀਪੀਸੀ ਨੂੰ ਸਖਤ ਹਦਾਇਤਾਂ ਕੀਤੀਆਂ ਨੇ ਅਕਾਲ ਤਖਤ ਸਾਹਿਬ ਦੇ ਵੱਲੋਂ ਕਿ ਫੋਨ ਦੀ ਵਰਤੋਂ ਘਟਾਈ ਜਾਵੇ, ਸੰਗਤਾਂ ਜਿਹੜੀਆਂ ਨੇ ਅੰਦਰ ਦਰਸ਼ਨ ਕਰਨ ਸਿਰਫ ਤੇ ਸਿਰਫ, ਔਰ ਫੋਨ ਦੀ ਵਰਤੋਂ ਜਾਂ ਰੀਲਾਂ ਜਾਂ ਫੋਟੋਆਂ ਕੋਈ ਇਸ ਤਰ੍ਹਾਂ ਨਾ ਖਿੱਚੇ, ਕਿਉਂਕਿ ਅਰਦਾਸ ਦੇ ਵਿੱਚ ਵੀ ਜਦੋਂ ਅਰਦਾਸ ਹੁੰਦੀ ਹੈ ਤਾਂ ਇਹ ਹੁਕਮ ਹੁੰਦਾ ਕਿ ਸਾਰੇ ਖੜੇ ਹੋ ਕੇ ਅਰਦਾਸ ਸੁਣਨ, ਪਰ ਹਰਿਮੰਦਰ ਸਾਹਿਬ ਦੇ ਵਿੱਚ ਅਰਦਾਸ ਦੌਰਾਨ ਵੀ ਕਈ ਸ਼ਰਧਾਲੂ ਜਿਹੜੇ ਨੇ ਜਿਹਨਾਂ ਨੂੰ ਮਰਿਆਦਾ ਦਾ ਨਹੀਂ ਪਤਾ ਹੁੰਦਾ ਉਹ ਤੁਰਦੇ ਰਹਿੰਦੇ ਨੇ ਜਾਂ ਕਈ ਬੈਠੇ ਰਹਿੰਦੇ ਨੇ। ਸੋ ਇਹ ਵੀ ਆਦੇਸ਼ ਹੋਇਆ ਕਿ ਉਹ ਵੀ ਖੜ ਕੇ ਅਰਦਾਸ ਸੁਣਨ, ਔਰ ਜੋ ਮਰਿਆਦਾ ਸਿੱਖ ਧਰਮ ਦੀ ਹੈਗੀ ਹੈ ਉਸ ਦੀ ਪਾਲਣਾ ਹਰ ਕੋਈ ਕਰੇ ਔਰ ਫੋਨ ਨੂੰ ਲੈ ਕੇ ਇਹ ਜਿਹੜਾ ਵਰਜਿਤ ਕੀਤਾ ਗਿਆ। ਔਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਇਹ ਵੀ ਗੱਲ ਆਖੀ ਹੈ ਬਲਦੀਪ ਕਿ ਜੋ ਫਿਲਮੀ ਸਿਤਾਰੇ ਇੱਥੇ ਹਰਿਮੰਦਰ ਸਾਹਿਬ ਪ੍ਰਮੋਸ਼ਨ ਵਾਸਤੇ ਪਹੁੰਚਦੇ ਨੇ, ਉਹਨਾਂ ਕਿਹਾ ਕਿ ਇਹ ਕੋਈ ਪ੍ਰਮੋਸ਼ਨ ਦਾ ਥਾਂ ਨਹੀਂ ਹੈ, ਇੱਥੇ ਜੇ ਆਉਣਾ ਦਰਸ਼ਨ ਕਰਨ ਵਾਸਤੇ ਆਉਣ, ਮਰਿਆਦਾ ਅਨੁਸਾਰ ਦਰਸ਼ਨ ਕਰਨ, ਕੋਈ ਫੋਟੋਗ੍ਰਾਫੀ ਇੱਥੇ ਜਿਹੜੀ ਹੈ ਉਹ ਨਾ ਕੀਤੀ ਜਾਵੇ ਤਾਂ ਜੋ ਬਾਕੀ ਸੰਗਤਾਂ ਦੇ ਮਨ ਨੂੰ ਇਹ ਲੱਗੇ ਕਿ ਹਾਂ ਸਾਰਿਆਂ ਵਾਸਤੇ ਜਿਹੜੀ ਮਰਿਆਦਾ ਉਹ ਇੱਕ ਹੈ, ਕੋਈ ਵੀ ਕਿਸੇ ਤਰ੍ਹਾਂ ਦਾ ਵੀਆਈਪੀ ਕਲਚਰ ਇੱਥੇ ਨਾ ਚੱਲਿਆ ਕਰੇ।
ਬਹੁਤ ਸ਼ੁਕਰੀਆ ਹਰਮੀਤ ਜੁੜਨ ਦੇ ਲਈ ਤੇ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਪਰਿਕਰਮਾ ਦੇ ਵਿੱਚ ਫੋਟੋਗ੍ਰਾਫੀ ਤੇ ਪਾਬੰਦੀ ਦੀ ਗੱਲ ਹੁਣ ਕਹੀ ਜਾ ਰਹੀ ਹੈ, ਜੋ ਯੋਗ ਦਾ ਮਾਮਲਾ ਭਖਿਆ ਉਸ ਤੋਂ ਬਾਅਦ।